ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਵਾਰਿਸ ਸ਼ਾਹ ਜੀ ਨੇ ਲਿਖਿਆ ਹੈ ਕਿ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ, ਤੇ ਆਦਤ ਦੇ ਟੌਪਿਕ ਤੇ ਗੀਤ ਹੈ, ਸੁਣ ਕੇ ਜਰਾ।
ਹੋ ਬੰਦੇ ਦਾ ਨਹੀਂ ਕਸੂਰ ਹੁੰਦਾ ਉਹ ਆਦਤ ਤੋਂ,
ਉਹ ਆਦਤ ਤੋਂ ਮਜਬੂਰ ਹੁੰਦਾ ਹੈ।
ਹੋ ਬੰਦੇ ਦਾ ਨਹੀਂ ਕਸੂਰ ਹੁੰਦਾ ਉਹ ਆਦਤ ਤੋਂ ਮਜਬੂਰ ਹੁੰਦਾ।
ਹੁੰਦੇ ਇੱਥੇ ਸਭ ਨਵੇੜ ਕੇ ਹੋਊ ਪੈਟਰੋਲ ਜੇ ਅੱਗ ਦੇ ਨੇੜੇ ਤੇ ਲੱਗਦਾ ਲਾਂਬੂ ਐ,
ਲੱਗਦਾ ਲਾਂਬੂ ਐ। ਜਿਹਨੇ ਮਾਂਜਿਆ ਚਾਹ ਦੇ ਕੱਪ ਦੇ ਤਾ ਦੇਸ਼ ਉਸ ਦੇ ਹੱਥ ਵੀ ਅਗਲਾ
ਮਾਂਜੂਗਾ,
ਅਗਲਾ ਮਾਂਜੂਗਾ ਬਈ ਅਗਲਾ ਮਾਂਜੂਗਾ।
ਓਏ ਇਹਨਾਂ ਦੇ ਢਿੱਡ ਨਹੀਂ ਭਰਨੇ ਤੇ ਰਹਿ ਗਏ ਸਾਡੇ ਪੱਲੇ,
ਉਹ ਰਹਿ ਗਏ ਸਾਡੇ ਪੱਲੇ ਧਰਨੇ।
ਓਏ ਪਾਤੀ ਨਸ਼ਿਆਂ ਵਸ ਜਵਾਨੀ ਤੇ ਫਿਰਦੇ ਰੋਲਣ ਨੂੰ ਕਿਰਸਾਨੀ, ਕੌਣ ਹੁਣ ਸਾਂਭੂਗਾ,
ਕੌਣ ਹੁਣ ਸਾਂਭੂਗਾ। ਜਿਹਨੇ ਮਾਂਜਿਆ ਚਾਹ ਦੇ ਕੱਪ ਦੇ ਤਾ ਦੇਸ਼ ਉਸ ਦੇ ਹੱਥ ਵੀ ਅਗਲਾ
ਮਾਂਜੂਗਾ,
ਅਗਲਾ ਮਾਂਜੂਗਾ, ਉਹ ਤਾਂ ਫਿਰ ਮਾਂਜੂਗਾ।
ਓਏ ਆਮ ਇਨਸਾਨ ਕਿਵੇਂ ਆ ਦਿਸਦਾ ਏ ਅੰਨੇ ਭਗਤਾਂ ਨੂੰ ਨੀ, ਓਏ ਅੰਨੇ ਭਗਤਾਂ ਨੂੰ ਨੀ ਦਿਸਦਾ। ਓ ਜਿਹੜੇ ਮੰਨਣਾ ਹੀ ਨਹੀਂ ਚਾਹੁੰਦੇ ਉਹ ਤਾਂ ਆਪੇ ਹੀ ਛਿੱਲ ਲਹਾਉਂਦੇ, ਉਹ ਤਾਂ ਫਿਰ ਛਾਂਗੂਗਾ,
ਉਹ ਤਾਂ ਫਿਰ ਛਾਂਗੂਗਾ। ਜਿਹਨੇ ਮਾਂਜੇ ਚਾਹ ਦੇ ਕੱਪ ਦੇ ਤਾ ਦੇਸ਼ ਉਸ ਦੇ ਹੱਥ ਵੀ ਅਗਲਾ
ਮਾਂਜੂਗਾ,
ਉਹ ਤਾਂ ਫਿਰ ਮਾਂਜੂਗਾ
ਬਈ ਅਗਲਾ ਮਾਂਜੂਗਾ। ਓਏ ਸਾਰੇ ਮੁਲਕ ਦੀ ਕਰਤੀ ਕੁਰਕੀ ਬਈ ਆ ਗਈ ਲਾਲਚੀਆਂ ਹੱਥ,
ਹੋਏ ਆ ਗਈ ਲਾਲਚੀਆਂ ਹੱਥ ਕੁਰਸੀ।
ਬਈ ਜਿਸ ਕਾ ਕਾਮ ਉਸੀ ਕੋ ਸਾਜੇ, ਦੂਜਾ ਕਰੇ ਤਾਂ ਮੂਰਖ ਬਾਜੇ, ਉਸ ਗੱਲ ਵਾਂਗੂ ਐ।
ਉਸ ਗੱਲ ਵਾਂਗੂ ਐ। ਜਿਹਨੇ ਮਾਂਜੇ ਚਾਹ ਦੇ ਕੱਪ ਦੇ ਤਾ ਦੇਸ਼ ਉਸ ਦੇ ਹੱਥ ਬਈ ਅਗਲਾ ਉਹ ਤਾਂ ਫਿਰ ਮਾਂਜੂਗਾ ਬਈ ਅਗਲਾ ਮਾਂਜੂਗਾ,
ਮਾਂਜੂਗਾ, ਬਈ ਅਗਲਾ ਮਾਂਜੂਗਾ।
Thank you, ਧੰਨਵਾਦ।